ਇਹ ਬੰਦਾ ਪਿਛਲੇ ਸਾਲ ਪ੍ਰਣ ਕਰਕੇ ਗਿਆ ਸੀ, ਇਹ ਫਿਰ ਦਸਤਾਰ ਬੰਨ੍ਹ ਕੇ ਤੇ ਅੰਮ੍ਰਿਤ ਛਕ ਕੇ ਆਇਆ।
ਅਸੀਂ ਸਾਰਿਆਂ ਨੇ ਰਲ ਕੇ ਸੁਪਨਾ ਲਿਆ ਸੀ ਵੀ ਜਿੰਨੇ ਵੀ ਇੱਥੇ ਵੀਰ ਮੇਰੇ ਰੁਮਾਲਾਂ ਦੇ ਵਿੱਚ ਆਉਂਦੇ ਨੇ ਜਾਂ ਛੋਟੇ ਦਸਤਾਰਾਂ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਸਾਰਿਆਂ ਦੇ ਸਿਰਾਂ ਦੇ ਉੱਤੇ ਅਸੀਂ ਦਸਤਾਰਾਂ ਸਜਾਈਏ।
ਕੀ ਸੋਚ ਹੈ, ਕੀ ਮੋਟਿਵ ਕੀ ਹੈ ਇਸ ਕੈਂਪ ਦਾ?
ਵੀਰੇ, ਮੋਟਿਵ ਇਹੀ ਹੈ ਕਿ ਜਿਹੜੇ ਬੱਚੇ ਅੱਜ ਕੱਲ੍ਹ ਆਪਣੇ ਕੇਸ ਦਾੜ੍ਹੀ ਰੱਖਣ ਤੋਂ ਪਿੱਛੇ ਹਟ ਗਏ ਨੇ, ਪੱਗਾਂ ਤੋਂ ਪਿੱਛੇ ਹਟ ਗਏ ਨੇ, ਸਾਡਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਦੁਬਾਰੇ ਮੁੜ ਸਿੱਖੀ ਵੱਲ ਲੈ ਕੇ ਆਈਏ।
ਜਿਹੜਾ ਵੀ ਕੋਈ ਵੀ ਵੀਰ ਕੇਸ ਦਾੜ੍ਹੀ ਰੱਖਣ ਦਾ ਆਪਣਾ ਪ੍ਰਣ ਕਰੂਗਾ, ਉਹਨੂੰ ਅਸੀਂ ਦਸਤਾਰ ਅਸੀਂ ਆਪਣੇ ਵੱਲੋਂ ਦੇਵਾਂਗੇ।
ਕਿੰਨਾ ਕੁ ਵੱਡਾ ਯੋਗਦਾਨ ਤੁਸੀਂ ਮੰਨਦੇ ਹੋ ਜਿਸ ਤਰੀਕੇ ਦੇ ਨਾਲ ਤੁਸੀਂ ਸੇਵਾਵਾਂ ਨਿਭਾ ਰਹੇ ਹੋ?
ਤੇ ਘੱਟੋ ਘੱਟ ਹਰੇਕ ਕੈਂਪ ਦੇ ਵਿੱਚ 300 ਤੋਂ 400 ਬੱਚਾ ਸਾਡੇ ਕੋਲ ਹਰੇਕ ਸਾਲ ਪ੍ਰਣ ਕਰਦਾ। 3 ਦਿਨਾਂ ਦੇ ਵਿੱਚ ਉਹ ਪ੍ਰਣ ਕਰਕੇ ਜਾਂਦਾ। ਉਹਦੇ ਵਿੱਚੋਂ ਜੇ 20 ਬੰਦੇ ਵੀ ਰੱਖ ਲੈਂਦੇ ਆ ਤਾਂ ਸਾਡਾ ਜਿਹੜਾ ਇਹ ਕਾਰਜ ਆ ਉਹ ਸਫਲ ਹੋ ਜਾਂਦਾ।
ਐਤਕੀ ਮਹਾਂ ਪ੍ਰਣ ਲੈ ਬਈ।
ਤੋਂ ਬਾਅਦ ਕੁਝ ਨਹੀਂ ਬਾਲ ਕਟਾਉਣੇ, ਬਸ ਇਹੀ ਲਾਈਨ 'ਚ ਪੈਣਾ ਜੀ, ਸਿੱਖੀ ਲਾਈਨ 'ਚ।
ਇਹ ਟਰਬਨ ਕੋਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ ਜੀ। ਮਤਲਬ ਪੰਜਾਬ ਤਾਂ ਪੰਜਾਬ, ਪੰਜਾਬ ਤੋਂ ਬਾਹਰੋਂ ਵੀ ਆਉਂਦੇ ਨੇ, ਜਿਵੇਂ ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉੱਤਰਾਖੰਡ ਤੋਂ ਵੀ ਭਰਾ ਆਉਂਦੇ ਨੇ।
ਜਿਹੜੀ ਰੇਸ਼ੋ ਹੈ ਹਰੇਕ ਸਾਲ ਵੱਧਦੀ ਜਾ ਰਹੀ ਹੈ। ਪਹਿਲੇ ਸਾਲ ਤਕਰੀਬਨ 150 ਵੀਰਾਂ ਨੇ ਪ੍ਰਣ ਕੀਤਾ ਸੀ। ਇਸ ਵਾਰੀ ਸਾਨੂੰ ਲੱਗਦਾ ਵੀ ਇਹ ਘੱਟੋ ਘੱਟ 700-800 ਤੱਕ ਪਹੁੰਚ ਜਾਏਗੀ।
ਸਾਡਾ ਟੀਚਾ ਇਹ ਹੈ ਕਿ ਮਤਲਬ ਇਹ ਜਿਹੜੇ ਜਿੰਨੇ ਵੀ ਮੁੰਡੇ ਸਾਡੇ ਕੋਚ ਉਰੇ ਆਉਂਦੇ ਨੇ ਤੇ ਇਹਨਾਂ ਦੇ ਨਾ ਤੁਸੀਂ ਜੇ ਨਜ਼ਰ ਮਾਰੋਗੇ ਤਾਂ ਸਾਰਿਆਂ ਦੀਆਂ ਟਰਬਨਸ ਅਲੱਗ-ਅਲੱਗ ਨੇ।
ਜਿਹੜਾ ਬੰਦਾ ਇੱਥੇ ਪ੍ਰਣ ਕਰਕੇ ਜਾਂਦਾ ਹੈ, ਉਹਨੂੰ ਤੁਸੀਂ ਕੋਈ ਟਰਬਨ ਕੋਚ ਵੀ ਮੁਹੱਈਆ ਕਰਦੇ ਹੋ?
ਸਾਡੇ ਕੋਲ ਤਕਰੀਬਨ ਹਰੇਕ ਜ਼ਿਲ੍ਹੇ ਤੋਂ, ਹਰੇਕ ਤਹਿਸੀਲ ਚੋਂ ਆਉਂਦੇ ਨੇ, ਤਾਂ ਉਹਦਾ ਅਸੀਂ ਨੰਬਰ ਪ੍ਰੋਵਾਈਡ ਕਰ ਦਈਦਾ।
ਕਿੰਨੇ ਕੁ ਵੀਰ ਤੁਹਾਡੇ ਕੋਲ ਹੁਣ ਤੱਕ ਆ ਚੁੱਕੇ ਨੇ ਜਿਹੜੇ ਪ੍ਰਣ ਕਰ ਚੁੱਕੇ ਨੇ ਕਿ ਅਸੀਂ ਜਿਹੜੀਆਂ ਦਸਤਾਰਾਂ ਅੱਜ ਤੋਂ ਬੰਨਣੀਆਂ ਸ਼ੁਰੂ ਕਰ ਦੇਵਾਂਗੇ?
ਪਿਛਲੇ ਸਾਲ ਅਸੀਂ ਆਏ ਸੀਗੇ ਤਿੰਨ ਜਣੇ ਦੀ, ਉਹਨਾਂ ਵਿੱਚੋਂ ਤਿੰਨ ਅੰਮ੍ਰਿਤ ਛਕ ਚੁੱਕਿਆ, ਮੈਂ ਰਹਿ ਗਿਆ। ਮੈਂ ਐਤਕੀ ਦਸਤਾਰ ਸਜਾ ਕੇ ਅਗਲੇ ਸਾਲ ਨੂੰ ਮੈਂਬਰ ਛਕ ਕੇ ਆਉਂਗਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
The unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਤੇ ਇਸ ਵਕਤ ਅਸੀਂ ਸਰਹੰਦ Shri Fatehgarh Sahib ਖੜੇ ਹਾਂ। ਇਸ ਧਰਤੀ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਦੀ ਆਮਦ ਹੁੰਦੀ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਨ ਦੇ ਵਾਸਤੇ ਸੰਗਤਾਂ ਪਹੁੰਚਦੀਆਂ ਨੇ। ਉਹਨਾਂ ਦੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਨੇ ਇੱਥੇ ਲਗਾਏ ਜਾਂਦੇ ਨੇ, ਪਰ ਇੱਕ ਨਿਵੇਕਲਾ ਲੰਗਰ ਜਿਹੜਾ ਇਸ ਧਰਤੀ ਦੇ ਉੱਤੇ ਦੇਖਣ ਨੂੰ ਮਿਲ ਰਿਹਾ। ਤਕਰੀਬਨ ਪਿਛਲੇ ਲੰਬੇ ਸਾਲ ਤੋਂ ਹੀ ਇਹ ਲੰਗਰ ਲੱਗਦਾ ਏ। ਇਸ ਲੰਗਰ ਦੀ ਖਾਸੀਅਤ ਇਹ ਹੈ ਕਿ ਇਸ ਲੰਗਰ ਦੇ ਵਿੱਚ ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਦਸਤਾਰਾਂ ਬੰਨਣੀਆਂ ਸਿਖਾਈਆਂ ਜਾਂਦੀਆਂ ਨੇ, ਦਮਾਲੇ ਬੰਨਣੇ ਸਿਖਾਏ ਜਾਂਦੇ ਨੇ। ਇੰਨਾ ਹੀ ਨਹੀਂ, ਇੱਥੇ ਜਿਹੜੇ ਵੀਰ ਪ੍ਰਣ ਕਰਦੇ ਨੇ ਕਿ ਅੱਜ ਤੋਂ ਅਸੀਂ ਸਰਦਾਰ ਬਣਾਂਗੇ, ਸਿੰਘ ਸਜਾਂਗੇ, ਉਹਨਾਂ ਨੂੰ ਮੁਫਤ ਦੇ ਵਿੱਚ ਦਮਾਲੇ ਅਤੇ ਪੱਗਾਂ ਵੀ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਇੱਕ ਨਿਵੇਕਲਾ ਉਪਰਾਲਾ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਪਹੁੰਚੇ ਟਰਬਨ ਕੋਚਾਂ ਦੇ ਵੱਲੋਂ ਕੀਤਾ ਜਾਂਦਾ ਹੈ। ਰਲ ਮਿਲ ਕੇ ਇੱਕ ਵੱਡੀ ਸੇਵਾ ਜਿਹੜੀ ਹੈ ਨਿਭਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਵੀਰਾਂ ਦੇ ਦਸਤਾਰਾਂ ਜਿਹੜੇ ਨੇ ਨੌਜਵਾਨ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਜਿਹੜੇ ਟਰਬਨ ਕੋਚ ਨੇ, ਦਸਤਾਰਾਂ ਨੂੰ ਸਜਾਉਣ ਵਾਲੇ ਵੀਰ ਨੇ, ਵੱਖ-ਵੱਖ ਥਾਵਾਂ ਤੋਂ ਆ ਕੇ ਇਸ ਜਗ੍ਹਾ ਦੇ ਉੱਤੇ ਮੁਕੱਦਸ ਧਰਤੀ ਨੂੰ ਜਿਹੜੀ ਹੈ ਜਿੱਥੇ ਸਿਜਦਾ ਕਰਦੇ ਨੇ, ਉੱਥੇ ਇਹ ਸੇਵਾ ਨਿਭਾ ਕੇ ਆਪਣਾ ਜਿਹੜਾ ਫਰਜ਼ ਹੈ ਉਹਨੂੰ ਨਿਭਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਇਹ ਜਿਹੜੇ ਨੌਜਵਾਨ ਨੇ ਸੋਹਣੀਆਂ ਸੋਹਣੀਆਂ ਦਸਤਾਰਾਂ ਵਾਲੇ, ਜਿਨ੍ਹਾਂ ਨੂੰ ਦੇਖ ਕੇ ਅਕਸਰ ਹੀ ਨੌਜਵਾਨ ਜਿਹੜੇ ਨੇ ਪ੍ਰਭਾਵਿਤ ਹੁੰਦੇ ਨੇ ਅਤੇ ਕਿਤੇ ਨਾ ਕਿਤੇ ਇਹ ਪ੍ਰਣ ਵੀ ਕਰਦੇ ਨੇ ਇੱਥੇ ਆ ਕੇ ਕਿ ਅਸੀਂ ਵੀ ਸਿੰਘ ਸਜਾਂਗੇ ਤੇ ਇਸ ਤਰੀਕੇ ਦੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਜਿਹੜੀਆਂ ਨੇ ਸਜਾਵਾਂਗੇ। ਕਿਉਂਕਿ ਜੇਕਰ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀਤੀ ਜਾਵੇ ਤਾਂ ਉਹਨਾਂ ਦਾ ਵੀ ਕਹਿਣਾ ਸੀ ਕਿ ਸਾਬਤ ਸੂਰਤ ਦਸਤਾਰ ਸਿਰਾ, ਇਹ ਹੁਕਮ ਸਾਨੂੰ ਹੋਇਆ ਸੀ ਤੇ ਉਸ ਹੁਕਮ ਦੀ ਪਾਲਣਾ ਕਰਦੇ ਹੋਏ ਇਹ ਨੌਜਵਾਨ ਜਿਹੜੇ ਨੇ ਦਸਤਾਰਾਂ ਸਜਾਉਂਦੇ ਨੇ। ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਸਟਾਈਲ ਜਿਹੜਾ ਆ ਨੌਜਵਾਨ ਬੰਨਣੀ ਚਾਹੁੰਦਾ, ਸਿੱਖਣੀ ਚਾਹੁੰਦਾ, ਉਹਨੂੰ ਇਸ ਕੈਂਪ ਦੇ ਵਿੱਚ ਸਿਖਾਇਆ ਜਾਂਦਾ ਏ। 3 ਦਿਨ ਲਗਾਤਾਰ ਇਹ ਕੈਂਪ ਜਿਹੜਾ ਚੱਲਦਾ ਏ, ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਇੱਥੇ ਪਹੁੰਚਦੇ ਨੇ, ਦਸਤਾਰਾਂ ਬੰਨਣੀਆਂ ਸਿੱਖਦੇ ਨੇ ਅਤੇ ਦਸਤਾਰਾਂ ਬੰਨਣੀਆਂ ਸਿਖਾਉਂਦੇ ਨੇ ਨੌਜਵਾਨ। ਅਤੇ ਜਿਹੜੇ ਵੀਰ ਪ੍ਰਣ ਕਰਦੇ ਨੇ ਕਿ ਅੱਜ ਤੋਂ ਅਸੀਂ ਦਸਤਾਰਾਂ ਜਿਹੜੀਆਂ ਨੇ ਬੰਨਿਆ ਕਰਾਂਗੇ, ਗੁਰੂ ਦੇ ਲੜ ਲੱਗਾਂਗੇ, ਉਹਨਾਂ ਨੂੰ ਮੁਫਤ ਦੇ ਵਿੱਚ ਪੱਗਾਂ ਵੀ ਜਿਹੜੀਆਂ ਨੇ ਇਸ ਕੈਂਪ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਨੇ। ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਵੀਰੇ?
ਮੈਂ ਵੀਰੇ ਚੰਡੀਗੜ੍ਹ ਤੋਂ ਹਾਂ ਜੀ।
ਵੀਰ, ਜਿਸ ਤਰੀਕੇ ਦੇ ਨਾਲ ਕੈਂਪ ਹਰੇਕ ਸਾਲ ਲੱਗਦਾ, ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਉਂਦੇ ਹੋ, ਤੁਸੀਂ ਦਸਤਾਰਾਂ ਵੀ ਸਜਾਉਂਦੇ ਹੋ ਉਹਨਾਂ ਦੇ, ਕੀ ਸੋਚ ਹੈ, ਕੀ ਮੋਟਿਵ ਕੀ ਹੈ ਇਸ ਕੈਂਪ ਦਾ?
ਵੀਰੇ ਮੋਟਿਵ ਇਹੀ ਹੈ ਕਿ ਜਿਹੜੇ ਬੱਚੇ ਅੱਜ ਕੱਲ੍ਹ ਆਪਣੇ ਕੇਸ ਦਾੜ੍ਹੀ ਰੱਖਣ ਤੋਂ ਪਿੱਛੇ ਹਟ ਗਏ ਨੇ, ਪੱਗਾਂ ਤੋਂ ਪਿੱਛੇ ਹਟ ਗਏ ਨੇ, ਸਾਡਾ ਮਕਸਦ ਇਹੀ ਹੈ ਕਿ ਉਹਨਾਂ ਨੂੰ ਦੁਬਾਰੇ ਮੁੜ ਸਿੱਖੀ ਵੱਲ ਲੈ ਕੇ ਆਈਏ, ਤਾਂ ਕਿ ਉਹ ਦਸਤਾਰਾਂ ਵੱਲ ਧਿਆਨ ਦੇਣ, ਸਿੱਖੀ ਵੱਲ ਧਿਆਨ ਦੇਣ, ਸਿੱਖ ਇਤਿਹਾਸ ਬਾਰੇ ਪੜ੍ਹਨ। ਸਾਡੇ ਸਾਹਿਬਜ਼ਾਦਿਆਂ ਨੇ ਦੇਖੋ ਆਪਣੇ ਜਾਨਾਂ ਵਾਰਤੀਆਂ ਪਰ ਸਿੱਖੀ ਨਹੀਂ ਛੱਡੀ ਹੈਗੀ। ਅਤੇ ਅੱਜ ਕੱਲ੍ਹ ਵੀਰਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ ਉਹ ਤਾਂ ਸਾਡੇ ਤੋਂ ਵੀ ਕਿੰਨੇ ਛੋਟੇ ਛੋਟੇ ਬੱਚੇ ਸੀਗੇ, ਸਾਹਿਬਜ਼ਾਦੇ ਕਿੰਨੇ ਛੋਟੇ ਛੋਟੇ ਸੀਗੇ ਉਮਰਾਂ ਦੀ, ਅਤੇ ਉਹਨਾਂ ਨੇ ਆਪਣਾ ਸਿਰ ਨਹੀਂ ਝੁਕਾਇਆ, ਆਪਣੇ ਸਿੱਖੀ ਥੱਲੇ ਨਹੀਂ ਹੋਣ ਦਿੱਤੀ। ਅਤੇ ਅੱਜ ਕੱਲ੍ਹ ਜਿਹੜੇ ਵੀਰ ਇਹ ਸਿੰਗਰਾਂ ਦੇ ਮਗਰ ਲੱਗ ਕੇ, ਕਈਆਂ ਮੁੰਡਿਆਂ ਦੇ ਮਗਰ ਲੱਗ ਕੇ ਕੇਸ ਕਤਲ ਕਰਾਉਂਦੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਸਿੱਖੀ ਵੱਲ ਧਿਆਨ ਦਿਓ, ਆਪਣੇ ਮੁੜ ਸਿੱਖੀ ਵੱਲ ਆਓ ਅਤੇ ਦਾੜ੍ਹੀ ਕੇਸ ਰੱਖੋ, ਦਸਤਾਰ ਸਜਾਓ। ਹਾਂਜੀ।
ਠੀਕ ਹੈ ਵੀਰ, ਬਹੁਤ ਬਹੁਤ ਸ਼ੁਕਰੀਆ। ਤਾਂ ਕਿਤੇ ਨਾ ਕਿਤੇ ਚੰਗੇ ਪਾਸੇ ਲਾਉਣ ਵਾਸਤੇ, ਨੌਜਵਾਨੀ ਨੂੰ ਚੰਗੇ ਪਾਸੇ ਲਾਉਣ ਵਾਸਤੇ, ਗੁਰੂ ਦੇ ਲੜ ਲਾਉਣ ਵਾਸਤੇ ਸਿਰਾਂ ਦੇ ਤਾਜ ਦਸਤਾਰ ਜਿਹੜੀ ਆ ਉਹ ਹਮੇਸ਼ਾ ਵਾਸਤੇ ਬੰਨ੍ਹਣ ਦੇ ਲਈ ਇੱਕ ਚੰਗਾ ਉਪਰਾਲਾ ਜਿਹੜਾ, ਨਿਵੇਕਲਾ ਉਪਰਾਲਾ ਜਿਹੜਾ ਇਸ ਧਰਤੀ ਦੇ ਉੱਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾ ਰਿਹਾ, ਤਾਂ ਕਿ ਚੰਗੀ ਸੋਚ ਜਿਹੜੀ ਹੈ ਨੌਜਵਾਨਾਂ ਦੀ ਬਣ ਸਕੇ। ਦਸਤਾਰਾਂ ਵਾਲਾ ਪੰਜਾਬ ਇਹਨਾਂ ਦਾ ਨਾਅਰਾ ਇਹ ਕਿ ਬਣਨਾ ਚਾਹੀਦਾ ਆ। ਤਾਂ ਉਸ ਮਿਸ਼ਨ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਇੱਥੇ ਪਹੁੰਚਦੇ ਨੇ, ਦਸਤਾਰਾਂ ਸਿਖਾਉਂਦੇ ਨੇ ਬੰਨ੍ਹਣੀਆਂ, ਤੇ ਜਿਹੜੇ ਵੀਰ ਪ੍ਰਣ ਕਰਦੇ ਨੇ ਕਿ ਅੱਜ ਤੋਂ ਅਸੀਂ ਦਸਤਾਰਾਂ ਬੰਨਾਂਗੇ, ਸਰਦਾਰ ਬਣਾਂਗੇ, ਉਹਨਾਂ ਨੂੰ ਇੱਥੋਂ ਮੁਫਤ ਦੇ ਵਿੱਚ ਦਸਤਾਰਾਂ ਤੇ ਦਮਾਲੇ ਵੀ ਜਿਹੜੇ ਨੇ ਉਹ ਭੇਟ ਕੀਤੇ ਜਾਂਦੇ ਨੇ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇੱਥੇ ਜਿੱਥੇ ਪੱਗਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ, ਪਰ ਜਿਹੜੇ ਵੀਰ ਪ੍ਰਣ ਕਰ ਲੈਂਦੇ ਨੇ ਕਿ ਅੱਜ ਤੋਂ ਅਸੀਂ ਦਸਤਾਰਾਂ ਸਜਾਵਾਂਗੇ, ਉਹਨਾਂ ਨੂੰ ਮੁਫਤ ਦੇ ਵਿੱਚ ਦਮਾਲੇ ਤੇ ਦਸਤਾਰਾਂ ਵੀ ਦਿੱਤੀਆਂ ਜਾਂਦੀਆਂ ਨੇ। ਇੱਕ ਵੀਰ ਸਾਡੇ ਨਾਲ ਮੌਜੂਦ ਹੈ, ਵੀਰ ਨੇ ਪ੍ਰਣ ਕੀਤਾ ਕਿ ਅੱਜ ਤੋਂ ਮੈਂ ਦਸਤਾਰ ਸਜਾਵਾਂਗਾ। ਇੱਥੇ ਸੋਹਣੇ ਸੋਹਣੇ ਵੀਰ ਜਿਹੜੇ ਨੇ ਸੋਹਣੀ ਸੋਹਣੀਆਂ ਪੱਗਾਂ ਬੰਨ੍ਹ ਕੇ ਬੈਠੇ ਨੇ, ਪੱਗਾਂ ਬੰਨ੍ਹ ਰਹੇ ਨੇ, ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋਏ ਨੇ ਅਤੇ ਪ੍ਰਣ ਕੀਤਾ ਹੈ ਕਿ ਅੱਜ ਤੋਂ ਮੈਂ ਵੀ ਦਸਤਾਰ ਸਜਾਵਾਂਗਾ। ਜਾਣਦੇ ਹਾਂ ਕਿਸ ਜਗ੍ਹਾ ਤੋਂ ਵੀਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਪਟਿਆਲਾ ਏਰੀਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਵੀਰ? ਪ੍ਰਣ ਕਰਦੇ ਹੋ ਅੱਜ ਤੋਂ ਫਿਰ ਪੱਗ ਬੰਨਾਂਗੇ?
ਹਾਂਜੀ ਹਾਂਜੀ ਹਾਂਜੀ।
ਕੀ ਸੋਚ ਕੇ ਪ੍ਰਣ ਕੀਤਾ ਤੁਸੀਂ?
ਅੱਜ ਤੋਂ ਬਾਅਦ ਕੁਛ ਨਹੀਂ ਬਾਲ ਕਟਾਉਣੇ, ਬਸ ਇਹੀ ਲਾਈਨ 'ਚ ਪੈਣਾ ਜੀ, ਸਿੱਖੀ ਲਾਈਨ 'ਚ ਜੀ।
ਕਿਵੇਂ ਤੁਸੀਂ ਇਹਨੂੰ ਇੱਥੇ ਪ੍ਰਭਾਵਿਤ ਹੋਏ ਹੋ ਦੇਖ ਕੇ?
ਹਾਂਜੀ ਹਾਂਜੀ, ਦੇਖ ਕੇ ਚੰਗਾ ਲੱਗਿਆ ਮੈਨੂੰ ਜੀ। ਵੀ ਅੱਜ ਤੋਂ ਬਾਅਦ ਕਟਿੰਗ ਵਾਲ ਨਹੀਂ ਕਟਾਣੇ ਜੀ, ਪੱਗ ਦਸਤਾਰ ਸਜਾਉਣੀ ਜੀ।
ਬੰਨਣੀ ਆਉਂਦੀ ਹੈ ਪੱਗ ਤੁਹਾਨੂੰ?
ਨਹੀਂ, ਦਮਾਲਾ ਵਗੈਰਾ ਬੰਨ੍ਹ ਲੈਂਦਾ ਮੈਂ, ਪਰਨਾ ਵਗੈਰਾ ਬੰਨ੍ਹ ਲੈਂਦਾ ਜੀ। ਹਾਂਜੀ।
ਤੇ ਹੁਣ ਸਿੱਖੋਗੇ ਪੱਗ ਬੰਨਣੀ?
ਹਾਂਜੀ ਹਾਂਜੀ, ਸ੍ਰੀ ਸਾਹਿਬ ਪਾਵਾਂਗੇ ਆਪਾਂ, ਅੰਮ੍ਰਿਤ ਛਕਾਂਗੇ ਜੀ, ਕੋਈ ਗੱਲ ਨਹੀਂ ਜੀ।
ਮੈਂ ਛੋਟਾ ਭਰਾ ਜੀ, ਇਹ ਵੱਡੇ ਭਰਾ ਨੇ ਮੇਰੇ।
ਹਾਂਜੀ।
ਠੀਕ ਹੈ।
ਹਾਂ, ਮੈਂ ਅੰਮ੍ਰਿਤਧਾਰੀ ਹਾਂ ਤੇ ਜਲਾਲ ਖੇੜਾ ਰਹਿਣ ਵਾਲੇ ਹਾਂ ਅਸੀਂ, ਪਿੰਡ ਡਕਾਲਾ ਰੋਡ, ਤੇ ਅਸੀਂ ਇਕੱਠੇ ਰਹਿੰਦੇ ਹਾਂ ਜੀ ਦੋਵੇਂ ਭਰਾ। ਤੇ ਮੈਂ ਵੀ ਇਹਨੂੰ ਕਹਿੰਦਾ ਰਹਿੰਦਾ ਸੀ ਵੀ ਪੱਗ ਬੰਨਿਆ ਕਰ।
ਤੁਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਹੋ, ਇੱਥੇ ਆਉਣਾ ਸਫਲ ਹੋ ਗਿਆ ਅੱਜ?
ਹਾਂਜੀ ਹਾਂਜੀ। ਹੋਰ ਜੀ, ਸਫਲ ਹੋ ਗਿਆ ਜੀ, ਬਹੁਤ ਖੁਸ਼ੀ ਹੋਈ ਆ।
ਐਤਕੀ ਮਹਾਂ ਪ੍ਰਣ ਲੈ ਬਈ।
ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਦੇ ਆ। ਆ ਵੀਰ ਹੋਣੀ ਜਿਹੜੇ ਨੇ ਇੱਥੇ ਸੇਵਾ ਨਿਭਾ ਰਹੇ ਨੇ, ਜਿਹੜੇ ਵੀਰ ਪ੍ਰਣ ਕਰਦੇ ਨੇ ਕਿ ਅੱਜ ਤੋਂ ਅਸੀਂ ਦਸਤਾਰਾਂ ਬੰਨਾਂਗੇ, ਉਹਨਾਂ ਨੂੰ ਵੀਰ ਹੋਣੀ ਜਿਹੜੀਆਂ ਦਸਤਾਰਾਂ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਸ ਤਰੀਕੇ ਦੇ ਨਾਲ ਜਾਣਕਾਰੀ ਮਿਲੀ ਆ, ਵੀਰ ਵੀ ਕਹਿ ਰਿਹਾ ਕਿ ਅਸੀਂ ਪ੍ਰਣ ਕੀਤਾ ਕਿ ਅੱਜ ਤੋਂ ਅਸੀਂ ਦਸਤਾਰ ਬੰਨਾਂਗੇ। ਕਿਵੇਂ ਤੁਸੀਂ ਸੇਵਾਵਾਂ ਨਿਭਾ ਰਹੇ ਹੋ? ਕਿੰਨੇ ਕੁ ਵੀਰ ਤੁਹਾਡੇ ਕੋਲ ਹੁਣ ਤੱਕ ਆ ਚੁੱਕੇ ਨੇ ਜਿਹੜੇ ਪ੍ਰਣ ਕਰ ਚੁੱਕੇ ਨੇ ਕਿ ਅਸੀਂ ਜਿਹੜੀਆਂ ਦਸਤਾਰਾਂ ਅੱਜ ਤੋਂ ਬੰਨਣੀਆਂ ਸ਼ੁਰੂ ਕਰ ਦੇਵਾਂਗੇ?
ਵੀਰ ਜੀ, ਕੱਲ੍ਹ ਦੇ ਵੀ ਘੱਟੋ ਘੱਟ 100 ਕੁ ਬੰਦਾ ਪ੍ਰਣ ਕਰ ਚੁੱਕਿਆ ਏ ਤੇ ਅੱਜ ਵੀ ਕਾਫੀ ਬੰਦੇ ਪ੍ਰਣ ਕਰ ਚੁੱਕੇ ਹਨ, ਉਹਨਾਂ ਨੂੰ ਦਸਤਾਰਾਂ ਵੀ ਦਿੱਤੀਆਂ ਏ। ਤੇ ਇੱਕ ਮੇਰਾ ਵੀਰ ਆਇਆ ਅੱਜ, ਕਹਿੰਦਾ ਅਸੀਂ ਪਿਛਲੇ ਸਾਲ ਆਏ ਤੇ ਮਨ ਬਣਾ ਕੇ ਆਇਆ ਤੇ ਕੀ ਕਹਿੰਦਾ ਮੈਂ ਪ੍ਰਣ ਕਰਨਾ। ਤੇ ਆਜਾ ਵੀਰ, ਅੱਗੇ ਆਜਾ ਮਾੜਾ ਜਿਹਾ। ਇਹ ਬੰਦਾ ਪਿਛਲੇ ਸਾਲ ਪ੍ਰਣ ਕਰਕੇ ਗਿਆ ਸੀ, ਇਹ ਵੀਰ ਦਸਤਾਰ ਬੰਨ੍ਹ ਕੇ ਤੇ ਅੰਮ੍ਰਿਤ ਛਕ ਕੇ ਆਇਆ।
ਕਿਆ ਬਾਤ ਹੈ ਜੀ।
ਇਹਦੇ ਨਾਂ ਤੇ ਜੈਕਾਰਾ ਛੱਡੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਵੀਰ ਜੀ ਨੇ ਪ੍ਰਣ ਕਰਨਾ। ਵੀਰ ਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਵੀਰੇ?
ਨਾਮ।
ਅੱਜ ਤੋਂ ਫਿਰ ਦਸਤਾਰ ਸਜਾਉਣੀ ਸ਼ੁਰੂ, ਪ੍ਰਣ ਕਰਦੇ ਹੋ?
ਹਾਂਜੀ। ਹਾਂਜੀ।
ਦੇਖ ਲਓ ਵੀਡੀਓ ਬਣ ਰਹੀ ਹੈ, ਮੁੱਕਰ ਨਹੀਂ ਸਕਦੇ।
ਕੋਈ ਗੱਲ ਨਹੀਂ ਜੀ, ਸਾਡਾ ਮਨ ਮੰਨਿਆ ਸੀ ਫੇਰ ਹੀ ਆਏ ਹਾਂ ਜੀ ਇੱਥੇ।
ਠੀਕ ਹੈ। ਪਿਛਲੇ ਸਾਲ ਵੀ ਆਏ ਸੀ?
ਪਿਛਲੇ ਸਾਲ ਅਸੀਂ ਆਏ ਸੀਗੇ ਤਿੰਨ ਜਣੇ ਦੀ, ਉਹਨਾਂ ਵਿੱਚੋਂ ਤਿੰਨ ਅੰਮ੍ਰਿਤ ਛਕ ਚੁੱਕਿਆ, ਮੈਂ ਰਹਿ ਗਿਆ। ਮੈਂ ਐਤਕੀ ਦਸਤਾਰ ਸਜਾ ਕੇ ਅਗਲੇ ਸਾਲ ਨੂੰ ਮੈਂ ਅੰਮ੍ਰਿਤ ਛਕ ਕੇ ਆਊਂਗਾ ਜੀ।
ਬਹੁਤ ਖੂਬ ਜੀ, ਬਹੁਤ ਖੂਬ। ਸੋ ਇਹ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ ਉਹਨਾਂ ਨੂੰ ਬੂਰ ਪੈਂਦਾ ਆ, ਸਫਲ ਹੁੰਦੇ ਨੇ। ਉਹਨਾਂ ਦੀਆਂ ਜਿਹੜੀਆਂ ਨੇ ਜੇਕਰ ਕਹਿ ਲਿਆ ਜਾਵੇ ਵੀ ਸੇਵਾਵਾਂ ਜਿਹੜੀਆਂ ਨਿਭਾਈਆਂ ਗਈਆਂ ਨੇ, ਉਹਨਾਂ ਦੇ ਸਬੂਤ ਇਹ ਵੀਰ ਹੋਣੀ ਨੇ, ਇਹਨਾਂ ਦੇ ਉੱਤੇ ਅਸਰ ਹੁੰਦਾ ਹੈ ਇੱਕ ਚੰਗਾ। ਜੇਕਰ ਕਹਿ ਲਿਆ ਜਾਵੇ ਥਾਂ ਥਾਂ ਤੇ ਵੱਖ-ਵੱਖ ਤਰ੍ਹਾਂ ਦੇ ਅਸੀਂ ਲੰਗਰ ਜ਼ਰੂਰ ਦੇਖਦੇ ਹਾਂ, ਪਰ ਇੱਦਾਂ ਦੇ ਲੰਗਰ ਲੱਗਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ ਜਿਹੜੇ ਅਸਲ ਦੇ ਵਿੱਚ ਕੁਝ ਗਿਆਨ ਦਿੰਦੇ ਨੇ, ਸਿੱਖੀ ਦੇ ਨਾਲ ਜੋੜਦੇ ਨੇ, ਇੱਕ ਵਾਰ ਫੇਰ ਤੋਂ ਟੁੱਟਿਆਂ ਨੂੰ ਜੋੜਨ ਦਾ ਕੰਮ ਜਿਹੜਾ ਕਰਦੇ ਨੇ। ਕਿੰਨੇ ਵਜੇ ਕੈਂਪ ਸ਼ੁਰੂ ਹੋ ਜਾਂਦਾ, ਸਮਾਪਤੀ ਕਿੰਨੇ ਵਜੇ ਹੁੰਦੀ ਹੈ?
ਬਸ ਸਵੇਰੇ 8 ਕੁ ਵਜੇ ਤੋਂ, 8 ਵਜੇ ਤੋਂ ਸਟਾਰਟ ਹੋ ਜਾਂਦਾ ਜੀ ਕੈਂਪ ਤੇ ਸ਼ਾਮੀ 5-6 ਵਜੇ ਤੱਕ ਚੱਲਦਾ ਜੀ। ਜਿਹੜੇ ਬੱਚੇ ਜੇ ਅਸੀਂ ਇੱਥੇ ਖੜ੍ਹੇ ਹਾਂ ਤਾਂ ਜੇ 6 ਵਜੇ ਤੋਂ ਬਾਅਦ ਵੀ ਆਉਂਦੇ, ਅਸੀਂ ਉਹਨਾਂ ਨੂੰ ਵੀ ਦਸਤਾਰਾਂ ਦਿੰਦੇ, ਦਸਤਾਰਾਂ ਬੰਨ੍ਹ ਵੀ ਦਿੰਦੇ ਹੈਗੇ, ਦਮਾਲੇ ਵੀ ਸਜਾਉਂਦੇ, ਹਰ ਇੱਕ ਤਰ੍ਹਾਂ ਦੇ। ਆਪਣੇ ਕੋਲ ਪੂਰੇ ਪੰਜਾਬ ਤੋਂ ਕੋਚ ਆਏ ਹੋਏ ਆ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਖੂਬ। ਸੋ ਬਹੁਤ ਵਧੀਆ ਉਪਰਾਲਾ ਜਿਹੜਾ ਸਰਹੰਦ ਦੀ ਧਰਤੀ ਤੇ ਦੇਖਣ ਨੂੰ ਮਿਲ ਰਿਹਾ। ਬੜੇ ਲੰਮੇ ਸਮੇਂ ਤੋਂ ਹੀ ਇਹ ਸੇਵਾਵਾਂ ਜਿਹੜੀਆਂ ਨੇ ਨਿਭਾਈਆਂ ਜਾਂਦੀਆਂ ਨੇ। ਹਰ ਸਾਲ ਹੀ ਨੌਜਵਾਨ ਜਿਹੜੇ ਨੇ ਵੱਡਾ ਉਪਰਾਲਾ ਕਰਦੇ ਨੇ ਤਾਂ ਕਿ ਨੌਜਵਾਨੀ ਨੂੰ ਸੰਭਾਲਿਆ ਜਾ ਸਕੇ, ਇੱਕ ਵਾਰ ਫੇਰ ਤੋਂ ਪੱਗਾਂ ਦਾ ਪੰਜਾਬ ਜਿਹੜਾ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਸਕਣ। ਇਹ ਮਿਸ਼ਨ ਲੈ ਕੇ ਇਹ ਨੌਜਵਾਨ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪ੍ਰਬੰਧਕ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਬੜੇ ਲੰਮੇ ਸਮੇਂ ਤੋਂ ਅਸੀਂ ਦੇਖਦੇ ਹਾਂ ਵੀ ਇਹ ਜਿਹੜਾ ਕੈਂਪ ਲਗਾਇਆ ਜਾਂਦਾ, 3 ਦਿਨ ਵਾਸਤੇ ਦਸਤਾਰ ਸਜਾਈ ਜਾਂਦੀ ਹੈ, ਸਿਖਾਈ ਜਾਂਦੀ ਹੈ। ਇਸ ਪਿੱਛੇ ਸੋਚ ਕੀ ਹੈ, ਮੋਟਿਵ ਕੀ ਹੈ?
ਦੇਖੋ, ਪਹਿਲਾਂ ਤਾਂ ਅਸੀਂ ਇਹ ਜਿਹੜਾ ਸਾਡਾ ਸੁਪਨਾ ਸੀਗਾ ਉਹ ਇਹ ਸੀ ਕਿ ਅਸੀਂ ਗੁਰੂ ਮਹਾਰਾਜ ਦੀ ਜਿਹੜੀ ਬਖਸ਼ੀ ਹੋਈ ਸਾਨੂੰ ਆਸ਼ੀਰਵਾਦ ਹੈ, ਸਾਡੀ ਦਸਤਾਰ ਹੈ, ਉਹ ਅਸੀਂ ਸਾਰਿਆਂ ਨੇ ਰਲ ਕੇ ਸੁਪਨਾ ਲਿਆ ਸੀ ਵੀ ਜਿੰਨੇ ਵੀ ਇੱਥੇ ਵੀਰ ਮੇਰੇ ਰੁਮਾਲਾਂ ਦੇ ਵਿੱਚ ਆਉਂਦੇ ਨੇ ਜਾਂ ਛੋਟੇ ਦਸਤਾਰਾਂ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਸਾਰਿਆਂ ਦੇ ਸਿਰਾਂ ਦੇ ਉੱਤੇ ਅਸੀਂ ਦਸਤਾਰਾਂ ਸਜਾਈਏ। ਸੋ ਉਹਦੇ ਨਾਲ ਫਿਰ ਇੱਕ ਚੀਜ਼ ਹੋਰ ਬਾਹਰ ਨਿਕਲੀ ਕਿ ਕਿਉਂ ਨਾ ਆਪਾਂ ਜਿਹੜੀ ਸ਼ੁਰੂਆਤ ਕਰਨੀ ਹੈ ਉਹ ਪ੍ਰਣ ਤੋਂ ਸ਼ੁਰੂ ਕੀਤੀ ਜਾਵੇ।
ਪ੍ਰਣ ਤੋਂ ਇਹ ਵੀ ਜਿਹੜਾ ਵੀ ਕੋਈ ਵੀ ਵੀਰ ਕੇਸ ਦਾੜ੍ਹੀ ਰੱਖਣ ਦਾ ਆਪਣਾ ਪ੍ਰਣ ਕਰੂਗਾ, ਉਹਨੂੰ ਅਸੀਂ ਦਸਤਾਰ ਅਸੀਂ ਆਪਣੇ ਵੱਲੋਂ ਦੇਵਾਂਗੇ। ਅਤੇ ਕਾਫੀ ਜਿੱਦਾਂ ਹੁਣ ਸਾਨੂੰ 12 ਸਾਲ ਹੋ ਗਏ ਤਕਰੀਬਨ ਇੱਥੇ ਆਉਂਦਿਆਂ ਨੂੰ, ਇਹ ਕੈਂਪ ਲਗਾਉਂਦਿਆਂ ਨੂੰ, ਅਤੇ ਉਦੋਂ ਤੋਂ ਕਾਫੀ ਇਹ ਜਿਹੜੀ ਰੇਸ਼ੋ ਹੈ ਹਰੇਕ ਸਾਲ ਵੱਧਦੀ ਜਾ ਰਹੀ ਹੈ। ਪਹਿਲੇ ਸਾਲ ਤਕਰੀਬਨ 150 ਵੀਰਾਂ ਨੇ ਪ੍ਰਣ ਕੀਤਾ ਸੀ, ਇਸ ਵਾਰੀ ਸਾਨੂੰ ਲੱਗਦਾ ਵੀ ਇਹ ਘੱਟੋ ਘੱਟ 700-800 ਤੱਕ ਪਹੁੰਚ ਜਾਏਗੀ।
ਬਾਈ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿੰਨੇ ਕੁ ਵੀਰ ਨੇ ਜਿਹੜੇ ਇਸ ਕੈਂਪ ਦੇ ਵਿੱਚ ਪਹੁੰਚ ਜਾਂਦੇ ਨੇ, ਕਿੰਨੇ ਕੁ ਵੀਰ ਪੱਗਾਂ ਸਿੱਖਦੇ ਨੇ ਤੇ ਪ੍ਰਣ ਕਿੰਨੇ ਕੁ ਵੀਰ ਕਰ ਜਾਂਦੇ ਨੇ? 3 ਦਿਨ ਲਗਾਤਾਰ ਇਹ ਕੈਂਪ ਚੱਲਦਾ, ਕਿੰਨਾ ਕੁ ਵੱਡਾ ਯੋਗਦਾਨ ਤੁਸੀਂ ਮੰਨਦੇ ਹੋ ਜਿਸ ਤਰੀਕੇ ਦੇ ਨਾਲ ਤੁਸੀਂ ਸੇਵਾਵਾਂ ਨਿਭਾ ਰਹੇ ਹੋ?
ਵਾਹਿਗੁਰੂ ਜੀ, ਆਪਾਂ ਸਾਰੇ ਦੇਖ ਹੀ ਰਹੇ ਹਾਂ ਕਿ ਦਿਨ ਪਰ ਦਿਨ ਇਹ ਜਿਹੜਾ ਇਹ ਪ੍ਰੋਗਰਾਮ ਇਹ ਵੱਧਦਾ ਜਾ ਰਿਹਾ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਇਹ ਦਿਨ ਪਰ ਦਿਨ ਵੱਧਦਾ ਜਾ ਰਿਹਾ। ਸਾਡੇ ਕੋਲ ਬਹੁਤ ਬੱਚੇ ਜਿਹੜੇ ਪੁਰਾਣੇ, ਜਿਹੜੇ ਸਾਡੇ ਕੋਲੋਂ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਦਸਤਾਰਾਂ ਲੈ ਕੇ ਗਏ ਸੀਗੇ, ਜਿਹੜੇ ਕਹਿੰਦੇ ਸੀ ਕਿ ਅਸੀਂ ਪ੍ਰਣ ਕਰਦੇ ਹਾਂ, ਉਹ ਸਾਡੇ ਕੋਲ ਵਾਪਸ ਆਉਂਦੇ ਨੇ। ਉਹ ਆਪਣੀਆਂ ਦਸਤਾਰਾਂ ਵੀ ਲੈ ਕੇ ਆਉਂਦੇ ਨੇ ਪੁਰਾਣੀਆਂ, ਵੀ ਅਸੀਂ ਦਸਤਾਰ ਸਜਾਉਂਦੇ ਹਾਂ, ਸਾਬਤ ਸੂਰਤ ਹੋ ਗਏ ਹਾਂ। ਉਹ ਸਾਨੂੰ ਬਹੁਤ ਖੁਸ਼ੀ ਹੈ ਉਸ ਚੀਜ਼ ਦੀ। ਤੇ ਘੱਟੋ ਘੱਟ ਹਰੇਕ ਕੈਂਪ ਦੇ ਵਿੱਚ 300 ਤੋਂ 400 ਬੱਚਾ ਸਾਡੇ ਕੋਲ ਹਰੇਕ ਸਾਲ ਪ੍ਰਣ ਕਰਦਾ 3 ਦਿਨਾਂ ਦੇ ਵਿੱਚ। ਉਹ ਪ੍ਰਣ ਕਰਕੇ ਜਾਂਦਾ, ਉਹਦੇ ਵਿੱਚੋਂ ਜੇ 20 ਬੰਦੇ ਵੀ ਰੱਖ ਲੈਂਦੇ ਆ ਤਾਂ ਸਾਡਾ ਜਿਹੜਾ ਇਹ ਕਾਰਜ ਆ ਉਹ ਸਫਲ ਹੋ ਜਾਂਦਾ। ਹਾਂਜੀ।
ਠੀਕ ਹੈ ਵੀਰੇ, ਬਹੁਤ ਬਹੁਤ ਸ਼ੁਕਰੀਆ। ਵੀਰ, ਤੁਹਾਡੇ ਤੋਂ ਜਾਣਨਾ ਚਾਹਾਂਗੇ ਜਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਪੱਗਾਂ ਬੰਨ੍ਹਣੀਆਂ ਸਿਖਾ ਵੀ ਰਹੇ ਨੇ, ਇਹ ਟਰਬਨ ਕੋਚ ਕਿਹੜੀ ਕਿਹੜੀ ਜਗ੍ਹਾ ਤੋਂ ਆਉਂਦੇ ਨੇ ਤੇ ਕਿਸ ਤਰੀਕੇ ਦੀਆਂ ਸੇਵਾਵਾਂ ਇੱਥੇ ਨਿਭਾਈਆਂ ਜਾਂਦੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਟਰਬਨ ਕੋਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ ਜੀ। ਮਤਲਬ ਪੰਜਾਬ ਤਾਂ ਪੰਜਾਬ, ਪੰਜਾਬ ਤੋਂ ਬਾਹਰੋਂ ਵੀ ਆਉਂਦੇ ਨੇ, ਜਿਵੇਂ ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉੱਤਰਾਖੰਡ ਤੋਂ ਵੀ ਭਰਾ ਆਉਂਦੇ ਨੇ। ਇਹ ਸਾਡੇ ਸਾਰੇ ਭਰਾ ਨੇ, ਬਹੁਤ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਨੇ। ਅਤੇ ਸਾਡਾ ਟੀਚਾ ਇਹ ਹੈ ਕਿ ਮਤਲਬ ਇਹ ਜਿਹੜੇ ਜਿੰਨੇ ਵੀ ਮੁੰਡੇ ਸਾਡੇ ਕੋਚ ਉਰੇ ਆਉਂਦੇ ਨੇ, ਅਤੇ ਇਹਨਾਂ ਦੇ ਨਾ ਤੁਸੀਂ ਜੇ ਨਜ਼ਰ ਮਾਰੋਗੇ ਤਾਂ ਸਾਰਿਆਂ ਦੀਆਂ ਟਰਬਨਸ ਅਲੱਗ-ਅਲੱਗ ਨੇ, ਸਟਾਈਲ ਅਲੱਗ-ਅਲੱਗ ਨੇ। ਅਤੇ ਸਾਡਾ ਇਹ ਹੈ ਕਿ ਇਹਨਾਂ ਦੇ ਅਲੱਗ-ਅਲੱਗ ਸਟਾਈਲ ਦੇ ਦੇਖਣ ਤੋਂ ਮਤਲਬ ਲੋਕਾਂ ਦੇ ਉੱਤੇ ਪ੍ਰਭਾਵ ਪਵੇ, ਸੰਗਤ ਜਾਂ ਨਵੇਂ ਜਿਹੜੀ ਜਨਰੇਸ਼ਨ ਆ ਜਿਨ੍ਹਾਂ ਨੂੰ ਹੁਣ ਦਸਤਾਰ ਬਾਰੇ ਪਤਾ ਹੀ ਨਹੀਂ ਜਾਂ ਇਸ ਤੋਂ ਮਤਲਬ ਦੂਰ ਹੋ ਚੁੱਕੇ ਨੇ,
ਜਿਹੜੀ ਸੰਗਤ ਉਰੇ ਪਹੁੰਚਦੀ ਹੈ ਉਹਨਾਂ ਨੂੰ ਦੇਖ ਕੇ ਉਤਸ਼ਾਹਿਤ ਹੁੰਦੀ ਹੈ, ਪ੍ਰਭਾਵਿਤ ਹੁੰਦੀ ਹੈ।
ਪ੍ਰਭਾਵਿਤ ਹੁੰਦੀ ਹੈ, ਬਿਲਕੁਲ ਜੀ। ਤੇ ਉਹ ਮਤਲਬ ਸਾਡਾ ਇਹ ਹੈ ਕਿ ਪੱਗ ਦੇਖ ਕੇ ਵੀ ਹਾਂ, ਸੋਹਣੀ ਦਸਤਾਰ ਦੇਖ ਕੇ ਬੰਦੇ ਦਾ ਮਨ ਕਰਦਾ ਕਿ ਹਾਂ ਮੈਂ ਵੀ ਬੰਨ੍ਹਾਂ। ਬਾਕੀ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਮਤਲਬ ਵੀ ਪੱਗ ਬੰਦੇ ਨੂੰ ਸਜਾਵੇ ਬੰਦਾ ਤੇ ਸਾਡੇ ਕੋਲ ਅਗਲੇ ਸਾਲ ਦੁਬਾਰਾ ਫਿਰ ਆਵੇ।
ਅੱਛਾ ਬਾਈ ਜੀ, ਇੱਕ ਲਾਸਟ ਸਵਾਲ ਪੁੱਛੂੰਗਾ, ਜੇ ਕੋਈ ਵੀਰ ਪ੍ਰਣ ਕਰਦਾ, ਪਹਿਲੀ ਵਾਰ ਪੱਗ ਬੰਨ੍ਹ ਕੇ ਇੱਥੋਂ ਗਿਆ ਏ ਉਹ, ਤੇ ਉਹ ਚਾਹੁੰਦਾ ਹੈ ਕਿ ਮੈਂ ਪੱਗ ਸਿੱਖਣੀ ਵੀ ਹੈ, ਉਹਨੂੰ ਤੁਸੀਂ ਕੋਈ ਟਰਬਨ ਕੋਚ ਵੀ ਮੁਹੱਈਆ ਕਰਦੇ ਹੋ ਜਿਹੜੇ ਸ਼ਹਿਰ ਦਾ ਉਹ ਹੋਵੇ? ਇਹ ਪ੍ਰਣ ਕਰਦੇ ਹੋ, ਜਿਹੜਾ ਬੰਦਾ ਇੱਥੇ ਪ੍ਰਣ ਕਰਕੇ ਜਾਂਦਾ ਉਹਨੂੰ ਤੁਸੀਂ ਕੋਈ ਟਰਬਨ ਕੋਚ ਵੀ ਮੁਹੱਈਆ ਕਰਦੇ ਹੋ?
ਹਾਂਜੀ, ਜਿਵੇਂ ਹੁਣ ਭਾਈ ਸਾਹਿਬ ਨੇ ਦੱਸਿਆ ਵੀ ਸਾਡੇ ਕੋਲ ਤਕਰੀਬਨ ਹਰੇਕ ਜ਼ਿਲ੍ਹੇ ਤੋਂ, ਹਰੇਕ ਤਹਿਸੀਲ ਤੋਂ ਸਾਡੇ ਕੋਲ ਕੋਚ ਆਉਂਦੇ ਨੇ। ਹਾਂ, ਕਈ ਵਾਰ ਇਹ ਹੋ ਜਾਂਦਾ ਜਿੱਦਾਂ ਹਰਿਆਣੇ ਤੋਂ ਜਾਂ ਯੂਪੀ ਤੋਂ ਸਾਡੇ ਕੋਲ ਆਉਂਦੇ ਨੇ ਵੀ ਪ੍ਰਣ ਕਰਕੇ ਚਲੇ ਜਾਂਦੇ ਨੇ, ਅਤੇ ਉਹ ਸਾਡੇ ਤੋਂ ਪੁੱਛਦੇ ਨੇ ਕਿ ਅਸੀਂ ਕਿਹਦੇ ਤੋਂ ਅਸੀਂ ਦਸਤਾਰ ਸਿੱਖ ਸਕਦੇ ਹਾਂ। ਫਿਰ ਅਸੀਂ ਉਹਨਾਂ ਨੂੰ, ਮਤਲਬ ਸਾਡੇ ਕੋਲ ਤਕਰੀਬਨ ਹਰੇਕ ਜ਼ਿਲ੍ਹੇ ਤੋਂ, ਹਰੇਕ ਤਹਿਸੀਲ ਚੋਂ ਆਉਂਦੇ ਨੇ, ਤਾਂ ਉਹਦਾ ਅਸੀਂ ਨੰਬਰ ਪ੍ਰੋਵਾਈਡ ਕਰ ਦਈਦਾ ਅਤੇ ਉਹ ਫਿਰ ਉਹਨਾਂ ਤੋਂ ਫੋਨ ਨੰਬਰ ਐਕਸਚੇਂਜ ਕਰਵਾ ਦਈਦਾ ਅਤੇ ਉਹਦੇ ਨਾਲ ਇਹ ਹੈ ਵੀ ਫਿਰ ਉਹ ਇਨ ਫਿਊਚਰ ਆਪਣੀ ਦਸਤਾਰ ਸਿੱਖ ਸਕਦਾ। ਹਾਂ, ਲੋਕਲ ਏਰੀਆ, ਮਤਲਬ ਆਪਣੀ ਤਹਿਸੀਲ ਦੇ ਵਿੱਚ ਆਪਣੀ, ਜਿਵੇਂ ਮੰਨ ਲਓ 10 ਕਿਲੋਮੀਟਰ ਤੱਕ, ਜ਼ਿਆਦਾ ਤੋਂ ਜ਼ਿਆਦਾ 15 ਕਿਲੋਮੀਟਰ ਤੱਕ ਆਪਣੀ ਜਾ ਕੇ ਦਸਤਾਰ ਸਿੱਖ ਸਕਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਪ੍ਰਬੰਧਕ ਨੇ ਜਿਨ੍ਹਾਂ ਦੇ ਵੱਲੋਂ ਇਹ ਸਾਰਾ ਜਿਹੜਾ ਆ ਸੇਵਾ ਨਿਭਾਈ ਜਾਂਦੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਨੇ ਤੇ ਪੂਰੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਟਰਬਨ ਕੋਚ ਨੇ, ਦਸਤਾਰ ਸਿਖਾਉਣ ਵਾਲੇ ਵੀਰ ਜਿਹੜੇ ਨੇ, ਉਹ ਪਹੁੰਚਦੇ ਨੇ ਅਤੇ ਬੜੀ ਸ਼ਿੱਦਤ ਦੇ ਨਾਲ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸੇਵਾਵਾਂ ਜਿਹੜੀਆਂ ਨੇ ਉਹ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਰਮਿੰਦਰ ਦੀ ਖਾਸ ਰਿਪੋਰਟ।